ਏ 15125 ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਜੋ ਗੜਾਰੀਆਲਾ ਸਿੰਘ ਵਿੱਚ ਪਿੰਡ ਪੰਦ ਪਗੜਾਣਾ ਪਿੰਡ ਉੱਥੇ ਦਾ ਇੱਕ ਵਿਅਕਤੀ ਸੀ ਰਜਿੰਦਰ ਕੁਮਾਰ ਜੀ ਦੀ ਉਮਰ ਤਕਰੀਬਨ 35 ਸਾਲ ਸੀ ਕਿ ਇਹਦੇ ਨਾਲ ਦੇ ਕਿਸੇ ਮਿੱਤਰ ਨੇ ਜਦੋਂ ਇਹ ਸ਼ਰਾਬ ਪੀ ਰਹੇ ਸੀ ਉਦੋਂ ਸਿਰ 'ਚ ਚਾਕੂ ਦੇ वार ਕਰਕੇ ਇਹਦਾ ਕਤਲ ਕਰ ਦਿੱਤਾ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਤਾਂ ਸੀ ਇਸ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਮੁਕੱਦਮਾ ਨੰਬਰ 4 ਅਧੀਨ ਧਾਰਾ 103 ਬੀ ਐਨ ਐਸ ਜਿਸ ਤੋਂ ਬਾਅਦ ਮਾਨਯੋਗ ਐਸ ਐਸ ਪੀ ਸਾਹਿਬ ਤੇ ਐਸ ਪੀ ਡੀ ਸਾਹਿਬ ਇਨ ਵਾਈ ਵਿੱਚ ਵਕਫਾ ਕਟੀਮਾ ਦਾ ਗਠਨ ਕੀਤਾ ਗਿਆ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਜਿਸ ਤੇ ਅਸੀਂ ਜਿਹੜਾ ਇਸ ਵਿੱਚ ਦੋਸ਼ੀ ਸੀ ਜਿਸ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜੀਵਨ ਸ਼ਾ ਉਰਫ ਸੁਲਤਾਨ ਜੋ ਕਿ ਵੈਸਟ ਬੰਦਾਲ ਦਾ ਰਹਿਣ ਵਾਲਾ ਇਹਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜੋ ਵਾਰਦਾਤ ਦੇ ਦੌਰਾਨ ਵਾਰਦਾਤ ਦੇ ਦੌਰਾਨ ਇਹਨੇ ਚਾਕੂ ਇਸਤੇਮਾਲ ਕੀਤਾ ਸੀ ਜਿਸ ਦੇ ਨਾਲ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਉਹ ਜਿਹੜਾ ਚਾਕੂ ਇਸ ਤੋਂ ਰਿਕਵਰ ਕੀਤਾ ਗਿਆ ਕੀ ਕਾਰਨ ਕੀ ਹੈ ਪਤਾ ਲੱਗਿਆ ਕਿ ਝਗੜੇ ਦਾ ਕੀ ਕਾਰਨ ਬਣਿਆ ਇਹ ਦੋਨੋਂ ਜਿਹੜੇ ਇਕੱਠੇ ਸ਼ਰਾਬ ਪੀਂਦੇ ਸੀ ਇਹ ਜੋ ਜੀਵਨ ਸ਼ਾਹ ਜਿਹੜਾ ਸੁਲਤਾਨ ਹੈ ਇਹ ਉਸ ਤੋਂ ਸ਼ਰਾਬ ਦੇ ਪੈਸੇ ਦੀ ਮੰਗ ਕਰਦਾ ਸੀ ਜਦੋਂ ਉਹਨੇ ਪੈਸੇ ਦੇਣ ਤੋਂ ਮਨਾਂ ਕੀਤਾ ਤਾਂ ਇਹਨੇ ਫਿਰ ਤੈਸ਼ ਚੱਕ ਕੇ ਉਹਦਾ ਕਤਲ ਕਰ ਦਿੱਤਾ ਉਹ ਪੁਰਾਣੇ ਮਿੱਤਰ ਸੀ ਕਰਦੇ ਹਾਂਜੀ ਇਕੱਠੇ ਹੀ ਉਸ ਪਿੰਡ ਵਿੱਚ ਰਹਿੰਦੇ ਸੀ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਉਸ ਤੇ ਪੁਰਾਣਾ ਕੋਈ ਮਾਮਲਾ ਦਰਜ ਨਹੀਂ ਕਿੰਨੀ ਦੇਰ ਤੋਂ ਉੱਥੇ ਰਹ ਰਹੇ ਸੀ ਜੀ ਇਹ ਤਕਰੀਬਨ 15-20 ਸਾਲ ਤੋਂ ਉੱਥੇ ਹੀ ਰਹੇ ਸੀ ਪਿੰਪਗੜਾ ਨਵੇਂ ਕਿ ਰਹੇ ਸੀ ਕੀ ਕੁਝ ਰਿਕਵਰ ਹੋਇਆ ਹੈ ਇਹਨਾਂ ਤੋਂ ਜੋ ਵਾਰਦਾ ਚ ਇਹਨਾਂ ਨੇ ਚਾਕੂ ਇਸਤੇਮਾਲ ਏ 15125 ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਜੋ ਗੜਾਰੀਆਲਾ ਸਿੰਘ ਵਿੱਚ ਪਿੰਡ ਪੈਂਦਾ ਪਗੜਾਣਾ ਪਿੰਡ ਉੱਥੇ ਦਾ ਇੱਕ ਵਿਅਕਤੀ ਸੀ ਰਜਿੰਦਰ ਕੁਮਾਰ ਜੀ ਦੀ ਉਮਰ ਤਕਰੀਬਨ 35 ਸਾਲ ਸੀ ਕਿ ਇਹਦੇ ਨਾਲ ਦੇ ਕਿਸੇ ਮਿੱਤਰ ਨੇ ਜਦੋਂ ਇਹ ਸ਼ਰਾਬ ਪੀ ਰਹੇ ਸੀ ਉਦੋਂ ਸਿਰ 'ਚ ਚਾਕੂ ਦੇ वार ਕਰਕੇ ਇਹਦਾ ਕਤਲ ਕਰ ਦਿੱਤਾ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਤਾਂ ਸੀ ਇਸ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਮੁਕੱਦਮਾ ਨੰਬਰ 4 ਅਧੀਨ ਧਾਰਾ 103 ਬੀ ਐਨ ਐਸ ਜਿਸ ਤੋਂ ਬਾਅਦ ਮਾਨਯੋਗ ਐਸ ਐਸ ਪੀ ਸਾਹਿਬ ਤੇ ਐਸ ਪੀ ਡੀ ਸਾਹਿਬ ਦੀ ਅਦਵਾਈ ਵਿੱਚ ਵਕਫਾ ਕਟੀਆਂ ਦਾ ਗਠਨ ਕੀਤਾ ਗਿਆ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਜਿਸ ਦੇ ਅਸੀਂ ਜਿਹੜਾ ਇਸ ਵਿੱਚ ਦੋਸ਼ੀ ਸੀ ਜਿਸ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜੀਵਨ ਸ਼ਾ ਉਰਫ ਸੁਲਤਾਨ ਜੋ ਕਿ ਵੈਸਟ ਬੰਦਾਲ ਦਾ ਰਹਿਣ ਵਾਲਾ ਇਹਨੂੰ ਇਸ ਮੁਕਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜੋ ਵਾਰਦਾਤ ਵਾਰਦਾਤ ਦੇ ਦੌਰਾਨ ਇਹਨੇ ਚਾਕੂ ਇਸਤੇਮਾਲ ਕੀਤਾ ਸੀ ਜਿਸ ਦੇ ਨਾਲ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਉਹ ਜਿਹੜਾ ਚਾਕੂ ਇਸ ਤੋਂ ਰਿਕਵਰ ਕੀਤਾ ਗਿਆ ਕੀ ਕਾਰਨ ਕੀ ਇਹ ਪਤਾ ਲੱਗਿਆ ਕਿ ਝਗੜੇ ਦਾ ਕੀ ਕਾਰਨ ਬਣਿਆ ਇਹ ਦੋਨੋਂ ਜਿਹੜੇ ਇਕੱਠੇ ਸ਼ਰਾਬ ਪੀਂਦੇ ਸੀ ਇਹ ਜੋ ਜੀਵਨ ਸ਼ਾਹ ਜਿਹੜਾ ਸੁਲਤਾਨ ਹੈ ਇਹ ਉਸ ਤੋਂ ਸ਼ਰਾਬ ਲਈ ਪੈਸੇ ਦੀ ਮੰਗ ਕਰਦਾ ਸੀ ਜਦੋਂ ਉਹਨੇ ਪੈਸੇ ਦੇਣ ਤੋਂ ਮਨਾਂ ਕੀਤਾ ਤਾਂ ਇਹਨੇ ਫਿਰ ਤੈਸ਼ ਚੱਕ ਕੇ ਉਹਦਾ ਕਤਲ ਕਰ ਦਿੱਤਾ ਉਹ ਪੁਰਾਣੇ ਮਿੱਤਰ ਸੀ ਕਰਦਿਆਂ ਹਾਂਜੀ ਇਕੱਠੇ ਹੀ ਉਸ ਪਿੰਡ ਵਿੱਚ ਰਹਿੰਦੇ ਸੀ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਨਹੀਂ ਉਸ ਤੇ ਪੁਰਾਣਾ ਕੋਈ ਮਾਮਲਾ ਦਰਜ ਨਹੀਂ ਕਿੰਨੀ ਦੇਰ ਤੋਂ ਉੱਥੇ ਰਹ ਰਹੇ ਸੀ ਜੀ ਇਹ ਤਕਰੀਬਨ 15-20 ਸਾਲ ਤੋਂ ਉੱਥੇ ਹੀ ਰਹੇ ਸੀ ਪਿੰਪਘੜਾੜਾ ਵਿਖੇ ਰਹੇ ਸੀ ਕੀ ਕੁਝ ਰਿਕਵਰ ਹੋ ਜਾਣਗਾ ਇਹਨਾਂ ਤੋਂ ਜੋ ਵਾਰਦਾਤ ਹੈ ਇਹਨਾਂ ਨੇ ਚਾਕੂ Thank you